ਰੱਬ ਜਦੋਂ ਵੀ ਦਿੰਦਾ ਹੈ ਛੱਪੜ ਫਾੜ ਕੇ ਦਿੰਦਾ ਹੈ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਸਦਰ ਥਾਣੇ ਤੋਂ, ਜਿੱਥੋਂ ਦੇ ਥਾਣੇ 'ਚ ਤਾਇਨਾਤ ਸਿਪਾਹੀ ਮਿੰਟਾਂ 'ਚ ਹੀ ਕਰੋੜਪਤੀ ਬਣ ਗਿਆ। ਕੁਝ ਦਿਨ ਪਹਿਲਾਂ ਹੀ ਥਾਣੇ ਵਿੱਚ ਲਾਟਰੀ ਟਿਕਟਾਂ ਵੇਚਣ ਵਾਲਾ ਆਇਆ ਸੀ, ਉਹ ਸਾਰੇ ਥਾਣੇ ਵਿੱਚ ਚੱਕਰ ਕੱਟ ਆਇਆ ਪਰ ਕਿਸੇ ਨੇ ਵੀ ਟਿਕਟ ਨਾ ਖਰੀਦੀ ਪਰ ਉਸ ਨੇ ਇਸ ਲਾਟਰੀ ਵਾਲੇ ਦੀ ਬੋਹਣੀ ਕਰਵਾਉਣੀ ਚਾਹੀ ਤੇ ਇਹ ਟਿਕਟ ਖਰੀਦ ਲਈ। ਉਸ ਨੇ ਕਿਹਾ ਕਿ ਕਦੇ ਵੀ ਇਹ ਸੋਚਿਆ ਨਹੀਂ ਸੀ ਕਿ 2 ਕਰੋੜ ਦਾ ਪਹਿਲਾ ਇਨਾਮ ਉਸ ਨੂੰ ਹੀ ਨਿਕਲ ਜਾਵੇਗਾ।
ਚਲੋ ਹੁਣ ਇਹਦੇ ਨੇੜੇ ਆ ਕੇ ਜੱਫੀ ਵੀ ਪਾਣੀ ਆ।
ਵਧੀਆ, ਹਾਂ ਬਸ।
ਹੱਥ ਮਿਲਾਣਾ ਭਾਜੀ, ਸਾਰਿਆਂ ਨਾਲ ਹੱਥ ਮਿਲਾਣਾ।
ਲੱਡੂ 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 ਲੱਡੂ।
ਮੂੰਹ ਇੱਧਰ।
ਪਹਿਲਾਂ ਮੈਂ ਇੱਕ ਹੱਥ ਲਾਓ ਯਾਰ, ਪਹਿਲਾਂ ਮੈਂ ਬਾਕੀਆਂ ਨੂੰ ਖਵਾਉਣਾ।
ਵਾਲੇ ਹੁਣ ਵਿਆਹ ਵਾਲੇ ਵੀ ਛੇਤੀ ਖਿਲਾ ਦਿਓ ਲੱਡੂ।
ਹਾਂ, ਲਾਟਰੀ।
ਰਾਬਤਾ ਵੈਸੇ ਜੀ ਮੈਂ ਜਿੱਦਾਂ ਇੱਥੇ ਆਫਿਸ 'ਚ ਬੈਠਾ ਕੰਮ ਕਰ ਰਿਹਾ ਸੀਗਾ ਜੀ, ਤੇ ਉਹ ਲੋਟਰੀ ਵਾਲਾ ਆਇਆ ਤੋਂ ਪਿੱਛੇ ਦਫ਼ਤਰ ਦੇ ਵਿੱਚ ਬਾਕੀ ਮੁਲਾਜ਼ਮਾਂ ਨੂੰ ਕਹਿ ਰਿਹਾ ਸੀ ਕਿ ਲੋਟਰੀ ਲੈ ਲਓ। ਤਾਂ ਵੈਸੇ ਮੈਂ ਉਹਨੂੰ ਹਾਸੇ ਦੇ ਵਿੱਚ ਮਜ਼ਾਕ ਲਗਾਇਆ, ਮੈਂ ਕਿਹਾ ਇੱਦਾਂ ਕਰਦੇ ਇੱਕ ਮੈਨੂੰ ਵੀ ਦੇ ਦੇ, ਮੈਨੂੰ ਲੱਭ ਦੇ ਇਹਦੇ ਵਿੱਚ ਕਿਹੜੀ ਆ, 2 ਕਰੋੜ ਵਾਲੀ ਕਿਹੜੀ ਆ। ਤਾਂ ਕਹਿੰਦਾ ਭਾਜੀ ਚਲੋ ਦੇਖ ਲਓ, ਇਹਦੇ ਵਿੱਚ ਸਿਲੈਕਟ ਕਰ ਲਓ। ਤੇ ਉਹ ਜਦੋਂ ਟਿਕਟ ਲਈ ਤੇ ਕਹਿੰਦਾ ਭਾਜੀ ਤੁਸੀਂ A ਤੇ B ਦੋਨੇ ਅਲੱਗ-ਅਲੱਗ ਸੀਰੀਜ਼ ਹੀ ਲਓ ਵੀ ਦੋਨਾਂ 'ਚੋਂ ਇੱਕ ਨਿਕਲਦੀ ਆ। ਤੇ ਮੈਂ ਕਿਹਾ ਵੀ ਤੂੰ ਨਹੀਂ, ਟਿਕਟ ਤਾਂ ਇੱਕੋ ਹੀ ਨਿਕਲਣੀ ਆ 2 ਕਰੋੜ ਵਾਲੀ, ਤੂੰ ਮੈਨੂੰ ਇੱਕੋ ਹੀ ਦੇ। ਤੂੰ ਇੱਕ ਲੈ ਲਈ। ਤੇ ਮੈਂ ਉਹਨੂੰ ਆਪਣਾ ਫੋਨ ਨੰਬਰ ਲਿਖਾਇਆ, ਆਪਣਾ ਨੰਬਰ ਬੋਲਿਆ ਤੇ ਕਹਿੰਦਾ ਭਾਜੀ ਨੰਬਰ ਤੁਹਾਡਾ ਲੱਕੀ ਆ ਕਾਫੀ, ਤੁਹਾਨੂੰ ਲੈਟਰੀ ਨਿਕਲ ਗਈ। ਪਰ ਮੈਨੂੰ ਪਤਾ ਨਹੀਂ ਸੀ ਵੀ ਮੇਰੀ ਨਿਕਲ ਸਕਦੀ ਹੈ ਲੋਟਰੀ ਦੀ। ਤੋ ਇੱਦਾਂ ਹੀ 16 ਇੱਕ ਜਿਸ ਦਿਨ ਡਰਾਅ ਨਿਕਲਣ ਵਾਲੀ ਸ਼ਾਮ 5:30 ਵਜੇ, ਕਰੀਬ 6 ਵਜੇ ਮੈਨੂੰ ਫੋਨ ਕੀਤਾ ਉਸ ਬੰਦੇ ਨੇ, ਕਹਿੰਦਾ ਕਿ ਭਾਜੀ ਤੁਹਾਡੀ ਲੋਟਰੀ ਨਿਕਲ ਗਈ ਆ। ਮੈਨੂੰ ਨਹੀਂ ਸੀ ਯਕੀਨ ਹੋ ਰਿਹਾ ਕਿ ਮੇਰੀ ਲੋਟਰੀ ਨਿਕਲੀ ਆ। ਤੇ ਕਹਿੰਦਾ ਭਾਜੀ ਹੁਣੇ ਟਿਕਟ ਚੈੱਕ ਕਰੋ। ਮੈਂ ਆਪਣੀ ਗੱਡੀ ਦੇ ਵਿੱਚ ਗਿਆ ਤੇ ਉੱਥੇ ਗੱਡੀ ਦੇ ਵਿੱਚ ਮੈਂ ਟਿਕਟ ਰੱਖੀ ਹੋਈ ਸੀ। ਜਦੋਂ ਮੈਂ ਟਿਕਟ ਕੱਢੀ ਤੇ ਮੈਂ ਸ਼ੌਕ ਜਿਹਾ ਹੋ ਗਿਆ, ਮੈਂ ਕਿਹਾ ਨਹੀਂ ਯਾਰ ਇਹ ਤਾਂ ਨੰਬਰ ਹੋਰ ਹੀ ਹੈ। ਤੇ ਮੇਰੇ ਫਰੈਂਡ ਨੇ ਕਿਹਾ ਨਹੀਂ ਯਾਰ ਤੂੰ ਉੱਪਰ ਦੇਖ, ਤੇਰੇ ਕੋਲ ਦੀਵਾਲੀ ਬੰਪਰ ਦੀ ਟਿਕਟ ਹੈ, ਇਹ ਤਾਂ ਲੋਹੜੀ ਵਾਲੀ ਹੈ ਹੀ ਨਹੀਂ ਗੀ। ਫਿਰ ਮੈਂ ਸੋਚਿਆ ਵੀ ਲੋਹੜੀ ਵਾਲੀ ਟਿਕਟ ਹੈ ਕਿੱਥੇ ਆ, ਮੈਨੂੰ ਨਹੀਂ ਯਾਦ ਆ ਰਿਹਾ ਸੀ। ਮੈਨੂੰ ਚੇਤਾ ਆਇਆ ਕਿ ਉਹ ਥਾਣੇ ਪਈ ਹੈ। ਫਿਰ ਮੈਂ ਥਾਣੇ ਆਇਆ ਰਾਤ ਨੂੰ ਸਪੈਸ਼ਲ ਇੱਥੋਂ, ਫਿਰ ਟਿਕਟ ਆ ਕੇ ਚੈੱਕ ਕੀਤੀ ਤੇ ਫਿਰ ਯਕੀਨ ਹੋਇਆ ਕਿ ਹੈ। ਪਰ ਉਸ ਵੀ ਮੈਨੂੰ ਕਨਫਰਮ ਨਹੀਂ ਸੀ ਕਿਉਂਕਿ ਉਹ ਕੋਈ ਪ੍ਰਾਈਵੇਟ ਕੰਪਨੀ ਦੀ, ਪ੍ਰਾਈਵੇਟ ਏਜੰਸੀ ਨੇ ਉਹਦੇ ਉੱਪਰ ਉਹ ਡਰਾਅ ਕੀਤਾ ਹੋਇਆ ਸੀ, ਪੋਸਟ ਕੀਤਾ ਹੋਇਆ ਸੀਗਾ। ਜਦ ਤੱਕ ਪੰਜਾਬ ਗਜਟ ਦੇ ਕਿਸੇ ਰਿਜ਼ਲਟ 'ਚ ਨਹੀਂ ਚੜ੍ਹਦਾ ਸੀ ਉਦੋਂ ਤੱਕ ਮੈਨੂੰ ਕੋਈ ਯਕੀਨ ਨਹੀਂ ਸੀਗਾ। ਫਿਰ ਸਵੇਰ ਨੂੰ ਪੰਜਾਬ ਗਜਟ ਦਾ ਰਿਜ਼ਲਟ ਆਇਆ ਸੀ ਤਾਂ ਉਸ ਦੇ ਵਿੱਚ ਚੈੱਕ ਕੀਤਾ।
ਕਦੀ ਸੋਚਿਆ ਸੀ ਵੀ ਤੁਸੀਂ ਕਦੀ
ਨਹੀਂ ਜੀ, ਨਹੀਂ, ਕਦੇ ਕਦੇ ਨਹੀਂ ਸੋਚਿਆ ਇਸ ਕੋ ਮੁਲਾਜ਼ਮ ਹੋਣ ਦੇ ਨਾਲ ਤਾਂ ਮੈਨੂੰ ਇਹ ਹੋਇਆ ਕਿ ਮੇਰੀਆਂ ਲੋੜਾਂ ਲਿਮਟਿਡ ਸੀਗੀਆਂ। ਮੈਨੂੰ ਪਤਾ ਮੇਰੀ ਇਨਕਮ ਇੰਨੀ ਕੁ ਹੈਗੀ ਤਾਂ ਇੰਨਾ ਇੰਨਾ ਕੁ ਜ਼ਿਆਦਾ ਮੈਂ ਕੁਛ ਪਾ ਸਕਦਾ ਹੈਗਾ, ਕੋਈ ਜ਼ਿਆਦਾ ਨਹੀਂ ਤਾਂ ਰੱਬ ਨੇ ਅਨਲਿਮਟਿਡ ਹੀ ਦੇ ਦਿੱਤਾ ਜੀ।
ਕੀ ਸੁਪਨਾ ਕੀ ਹੈ ਤੁਹਾਡਾ ਹੁਣ ਇਸ
ਸੁਪਨਾ ਜੀ ਮੈਨੂੰ ਤਾਂ ਹਜੇ ਤੱਕ ਨਹੀਂ ਕੋਈ ਸਮਝ ਆ ਰਿਹਾ ਮੈਂ ਕਰਨਾ ਕੀ ਹੈ। 5 ਮਹੀਨੇ ਦਾ ਟਾਈਮ ਦਿੱਤਾ ਉਹਨਾਂ ਨੇ, 3 ਤੋਂ 4 ਮਹੀਨੇ ਕਹਿੰਦੇ ਮੈਕਸੀਮਮ ਟਾਈਮ ਲੱਗਿਆ, ਜਦ ਤੱਕ ਸੋਚਣਾ ਹੈ ਕੀ ਕਰਨਾ ਜੀ।
ਮਤਲਬ ਇਹ ਹੈ ਵੀ ਜਿਹੜੇ ਹੁਣ 5 ਮਹੀਨੇ ਜ਼ਿਆਦਾ ਔਖੇ ਕੱਢਣੇ ਆ?
ਨਹੀਂ, ਸੌਖੇ ਹੀ ਹੈ ਜੀ, ਵਧੀਆ ਆ। ਸੋਚਣੇ ਨੂੰ ਟਾਈਮ ਮਿਲ ਜਾਏਗਾ ਮੈਂ ਕਰਨਾ ਕੀ ਇਹਨਾਂ ਦਾ।
ਇਹਨੂੰ ਕਿਹਦਾ ਆਸ਼ੀਰਵਾਦ ਕਹੋਗੇ?
ਆਸ਼ੀਰਵਾਦ ਕਿਹਦਾ? ਮਾਂ ਬਾਪ ਦਾ ਜੀ, ਰੱਬ ਦਾ ਜੀ। ਬਾਕੀ ਸਭ ਤੋਂ ਵੱਡੀ ਗੱਲ ਹੈ ਕਿ ਸੱਚੇ ਦਿਲੋਂ ਇਮਾਨਦਾਰੀ, ਰੱਬ ਦਾ ਨਾਮ ਲਓ, ਇਮਾਨਦਾਰੀ ਨਾਲ ਕਰੋ, ਜੋ ਆਪਣੀ ਹੱਕ ਦੀ ਕਮਾਈ ਹੈ ਉਹਦਾ ਇਹੀ ਰਿਜ਼ਲਟ ਹੁੰਦਾ ਹੈ।
ਨੇਚਰ ਕਿਸ
ਨੇਚਰ ਅਸ਼ੋਕ ਕੁਮਾਰ ਦੀ ਬਹੁਤ ਵਧੀਆ ਜੀ। ਰੱਬ ਨੂੰ ਮੰਨਣ ਵਾਲਾ ਅਤੇ ਦੀਨ ਦੁਖੀਆਂ ਦੀ ਸੇਵਾ ਕਰਨ ਵਾਲਾ ਮੁੰਡਾ ਹੈਗਾ ਜੀ ਇਹ। ਅਤੇ ਲੈਟਰੀ ਉਹਦੀ ਨਿਕਲੀ ਹੈਗੀ ਹੈ ਅਤੇ ਖੁਸ਼ੀ ਦਾ ਮਾਹੌਲ ਸਾਰੇ ਥਾਣੇ 'ਚ ਹੈਗਾ। ਸਾਨੂੰ ਇਹ ਲੱਗਦਾ ਲੈਟਰੀ ਸਾਡੀ ਸਾਰਿਆਂ ਦੀ ਨਿਕਲੀ ਹੈਗੀ ਹੈ ਅਤੇ ਵਧੀਆ ਸੋਚਦਾ ਹੈਗਾ। ਪਰਮਾਤਮਾ ਨੇ ਵੀ ਇਹਨੂੰ ਵਧੀਆ ਸੋਚ ਦਾ ਰਿਜ਼ਲਟ ਦਿੱਤਾ ਹੈਗਾ ਕਿ ਇਹ ਇਨਸਾਨ ਵਧੀਆ ਸੋਚਦਾ ਅਤੇ ਇਹਨੂੰ ਕੁਛ ਨਾ ਕੁਛ ਕੋਈ ਤੋਹਫਾ ਦੇਈਏ, ਦਿੱਤਾ ਹੈਗਾ। ਮੈਂ ਚਾਹੁੰਦਾ ਕਿ ਅਗਾਂਹ ਨੂੰ ਵੀ ਇਹ ਇੱਦਾਂ ਦਾ ਹੀ ਕਰੇ ਕਿ ਦੀਨ ਦੁਖੀਆਂ ਦੀ ਸੇਵਾ ਕਰੇ ਔਰ ਪਰਮਾਤਮਾ ਨੂੰ ਹੋਰ ਵੱਧ ਤੋਂ ਵੱਧ ਦੇਵੇ।
ਆਮ ਤੌਰ ਤੇ ਲੋਕਾਂ ਦੀ ਧਾਰਨਾ ਹੁੰਦੀ ਹੈ ਵੀ ਰੱਬ
ਬਿਲਕੁਲ ਹੈਗਾ ਜੀ, ਰੱਬ ਤਾਂ ਹੈਗਾ। ਲੋਕੀ ਜਿਹੜੇ ਨਹੀਂ ਮੰਨਦੇ ਰੱਬ ਨੂੰ, ਉਹ ਤਾਂ ਮੈਂ ਕਹਿੰਦਾ ਇਨਸਾਨ ਹੀ ਨਹੀਂ ਹੈਗੇ। ਰੱਬ ਹੈਗਾ, ਰੱਬ ਹੈਗਾ ਤਾਂ ਹੀ ਇਹਦਾ ਅਸ਼ੋਕ ਕੁਮਾਰ ਦਾ ਉਹਨਾਂ ਨੇ ਦਿੱਤਾ ਤੋਹਫਾ ਦਿੱਤਾ ਉਹਨਾਂ ਨੂੰ ਵੀ ਆਹ ਗੱਲ ਇੰਨਾ ਵਧੀਆ ਸੋਚਦਾ ਦੀਨ ਦੁਖੀਆਂ ਬਾਰੇ ਹਰੇਕ।
ਤੁਹਾਡੀ ਕੀ ਵਿਸ਼ੇਸ਼ ਹੈਗੀ ਹੈ?
ਮੇਰੀ ਵਿਸ਼ੇਸ਼ ਇਹ ਹੈਗੀ ਵੀ ਅਗਲੀ ਦੀਵਾਲੀ ਬੰਪਰ ਵੀ ਤਾਂ ਨਿਕਲੇ ਅਤੇ ਇਹਦੀ ਇੱਕ ਪ੍ਰੋਬਲਮ ਚੱਲਦੀ ਆ, ਜਲਦੀ ਜਲਦੀ ਹੱਲ ਹੋਵੇ, ਮੈਂ ਇਹੀ ਵਿਸ਼ੇਸ਼ ਕਰਦਾ।
ਹੁਸ਼ਿਆਰਪੁਰ ਤੋਂ ਗੁਰਦੀਪ ਸਿੰਘ ਦੀ ਰਿਪੋਰਟ।